ਬੜੇ ਚਾਵਾਂ ਨਾਲ ਲਾਲੀ ਦਾ ਵਿਆਹ ਕੀਤਾ। ਜਦ ਲਾਲੀ ਦੀ ਘਰਵਾਲੀ ਕੁਲਵਿੰਦਰ ਆਈ ਤਾਂ ਲਾਲੀ ਦੇ ਮਾਂ-ਬਾਪ ਕਹਿਣ ਲੱਗੇ ਕਿ ਹੁਣ ਸ਼ਾਇਦ ਲਾਲੀ ਸੁਧਰ ਜਾਏ। ਪਹਿਲਾਂ ਹੀ ਕਾਫ਼ੀ ਗੱਲ ਫੈਲ ਚੁੱਕੀ ਸੀ। ਲਾਲੀ ਦੇ ਮਾਪੇ ਨਹੀਂ ਚਾਹੁੰਦੇ ਸਨ ਕਿ ਪਿੰਡ 'ਚ ਹੋਰ ਬਦਨਾਮੀ ਹੋਵੇ ਜਾਂ ਲਾਲੀ ਕਿਸੇ ਗਲਤ ਰਾਹ ਜਾਏ। ਕੁਲਵਿੰਦਰ ਨੂੰ ਵੀ ਵਿਆਹੀ ਨੂੰ ਹਫ਼ਤਾ ਹੋ ਗਿਆ ਸੀ। ਘਰਵਾਲਾ ਕਿਸੇ ਨਾਲ ਕੋਈ ਗੱਲ ਨਹੀਂ ਸੀ ਕਰਦਾ। ਉਸ ਨੂੰ ਤਾਂ ਵਿਆਹ ਦਾ ਚਾਅ ਹੋਣਾ ਚਾਹੀਦਾ ਸੀ, ਮੁਖੜੇ 'ਤੇ ਲਾਲੀ ਚਾਹੀਦੀ ਸੀ, ਪਰ ਪਤਾ ਨਹੀਂ ਲਾਲੀ ਦੇ ਚਿਹਰੇ ਦੀ ਲਾਲੀ ਕਿਉਂ ਫਿੱਕੀ ਪੈ ਰਹੀ ਸੀ। ਜਾਪਦਾ ਸੀ ਕਿ ਜਾਂ ਤਾਂ ਲਾਲੀ ਇਸ ਵਿਆਹ ਤੋਂ ਖੁਸ਼ ਨਹੀਂ ਸੀ ਜਾਂ ਉਸ ਨੂੰ ਕੋਈ ਦੁੱਖ, ਗਮ, ਚਿੰਤਾ ਅੰਦਰੋ-ਅੰਦਰ ਖਾਈ ਜਾ ਰਹੀ ਸੀ। ਕਈ ਵਾਰੀ ਸੋਚਦੀ, ਸ਼ਾਇਦ ਲਾਲੀ ਕੋਈ ਕਮਾਲ ਨਾ ਕਰ ਸਕਦਾ ਹੋਵੇ ਜਾਂ ਇਸ ਦੀ ਕਿਸੇ ਨਾਲ ਕੋਈ ਗੱਲਬਾਤ, ਚੱਕਰ ਨਾ ਹੋਵੇ। ਰਹਿ-ਰਹਿ ਕੇ ਉਸ ਦੇ ਮਨ 'ਚ ਕਈ ਵਿਚਾਰ ਆਉਂਦੇ ਜਾਂਦੇ ਰਹਿੰਦੇ। ਕੁਲਵਿੰਦਰ ਔਖੇ-ਸੌਖੇ ਦਿਨ ਕੱਟ ਰਹੀ ਸੀ। ਡਰਦੀ ਸੰਗਦੀ ਕਿਸੇ ਕੋਲ ਗੱਲ ਨਾ ਕਰਦੀ। ਪਰ ਗੱਲ ਛੁਪਾਇਆਂ ਕੀ ਬਣਦਾ ਸੀ? ਕੋਈ ਨਾ ਕੋਈ ਰਾਹ ਹੱਲ ਤਾਂ ਲੱਭਣਾ ਹੀ ਪੈਣਾ ਸੀ। ਅੰਦਰੋ-ਅੰਦਰ ਖੁਰਨ-ਕੁੜਨ ਨਾਲ ਕੁਝ ਨਹੀਂ ਸੀ ਬਣਨਾ। ਉਹ ਸੋਚਦੀ, 2 ਮਹੀਨੇ ਹੋ ਗਏ ਵਿਆਹੀ ਨੂੰ, ਲਾਲੀ ਨੇ ਹੱਥ ਲਾਇਆ ਚਾਹੇ ਨਾ ਲਾਇਆ ਹੋਵੇ, ਪਰ ਵਿਆਹੀ ਤਾਂ ਹੈ। ਲਾਲੀ ਨੂੰ ਕਦੇ ਨਸ਼ੇ ਵਿੱਚ ਨਹੀਂ ਸੀ ਦੇਖਿਆ। ਕੰਮ-ਕਾਰ ਵੀ ਉਹ ਕਰਦਾ ਸੀ। ਕਈ-ਕਈ ਦਿਨ ਬਾਹਰ ਰਹਿੰਦਾ, ਪਰ ਲਾਲੀ ਨੇ ਕੁਲਵਿੰਦਰ ਨਾਲ ਕਦੇ ਗੱਲ ਨਾ ਕੀਤੀ। ਕੁਲਵਿੰਦਰ ਦੇ ਮਨ 'ਚ ਜੋ ਭਾਂਬੜ ਬਲ ਰਿਹਾ ਸੀ, ਉਹ ਹੋਰ ਮਚਾਈ ਜਾ ਰਿਹਾ ਸੀ, ਤੜਫਾਈ ਜਾ ਰਿਹਾ ਸੀ। ਕਿਸੇ ਗੱਲ ਦੀ ਹੱਦ ਹੁੰਦੀ ਹੈ। ਕਦ ਤੱਕ ਉਹ ਕੈਦ ਕੱਟਦੀ? ਉਸ ਦਾ ਮਨ ਕਰਦਾ ਜਾਂ ਤਾਂ ਜੇਲ੍ਹ ਤੋੜ ਚਲੀ ਜਾਵਾਂ ਜਾਂ ਕਿਸੇ ਹੋਰ ਰਿਸ਼ਤਾ ਜੋੜ ਲਵਾਂ। ਵਿਆਹ ਕੇ ਵੀ ਅਣਵਿਆਹੀ ਸੀ। ਅੱਜ ਉਸ ਨੇ ਮਨ ਬਣਾ ਲਿਆ ਕਿ ਅੱਜ ਜਾਂ ਤਾਂ ਆਰ ਜਾਂ ਪਾਰ ਕਰਨੀ ਹੈ। ਮੈਂ ਨਹੀਂ ਹੁਣ ਡਰਨਾ ਸੰਗਣਾ। ਆਖ਼ਰ ਮੇਰੇ ਵਿੱਚ ਵੀ ਕੁਝ ਅਰਮਾਨ, ਇੱਛਾਵਾਂ, ਜ਼ਰੂਰਤਾਂ ਹਨ। ਮੈਂ ਹੁਣ ਹੋਰ ਤੜਫ ਨਹੀਂ ਸਕਦੀ। ਅੱਜ ਜਦ ਲਾਲੀ ਆਪਣੇ ਕਮਰੇ 'ਚ ਆਇਆ ਤਾਂ ਆ ਕੇ ਬਿਸਤਰੇ 'ਤੇ ਪੈ ਗਿਆ। ਕੋਈ ਗੱਲ ਨਾ ਕੀਤੀ। ਤਾਂ ਕੁਲਵਿੰਦਰ ਕਹਿਣ ਲੱਗੀ ਕਿ ਮੈਂ ਕਈ ਮਹੀਨਿਆਂ ਤੋਂ ਨੋਟ ਕਰ ਰਹੀ ਹਾਂ ਕਿ ਤੁਸੀਂ ਮੇਰੇ ਤੋਂ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹੋ। ਮੈਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ, ਤੁਹਾਨੂੰ ਕਦੇ ਮਜਬੂਰ ਨਹੀਂ ਕੀਤਾ। ਜੇ ਮੈਂ ਚਾਹੁੰਦੀ ਤਾਂ ਵਿਆਹ ਤੋਂ ਇੱਕ ਦੋ ਦਿਨ ਬਾਅਦ ਵੀ ਜਾ ਸਕਦੀ ਸੀ ਜਾਂ ਰੌਲਾ ਪਾ ਸਕਦੀ ਸੀ। ਤੁਸੀਂ ਮੈਨੂੰ ਕਦੇ ਆਪਣੀ ਪਤਨੀ ਨਹੀਂ ਮੰਨਿਆ। ਤੁਸੀਂ ਕਦੇ ਮੈਨੂੰ ਮੇਰਾ ਹੱਕ ਨਹੀਂ ਦਿੱਤਾ। ਤਾਂ ਲਾਲੀ ਕਹਿਣ ਲੱਗਾ ਕਿ ਮੈਂ ਵੀ ਤੈਨੂੰ ਕਹਿਣਾ ਚਾਹੁੰਦਾ ਸੀ, ਪਰ ਮੈਂ ਕਹਿ ਨਾ ਸਕਿਆ। ਮੈਂ ਸੋਚਿਆ ਕਿ ਆਪੇ ਤੰਗ ਆ ਕੇ ਛੱਡ ਜਾਏਗੀ ਜਾਂ ਮੇਰੇ 'ਤੇ ਕੋਈ ਇਲਜ਼ਾਮ ਲਗਾਏਗੀ, ਪਰ ਤੂੰ ਕੁਝ ਨਹੀਂ ਬੋਲੀ। ਹੁਣ ਬੋਲੀ ਏਂ। ਸੱਚੀ ਗੱਲ ਤਾਂ ਇਹ ਹੈ ਕਿ ਮੈਂ ਤੈਨੂੰ ਪਸੰਦ ਨਹੀਂ ਕਰਦਾ। ਮੈਂ ਤਾਂ ਵਿਆਹ ਵੀ ਨਹੀਂ ਕਰਨਾ ਚਾਹੁੰਦਾ ਸੀ। ਤਾਂ ਇਹ ਗੱਲ ਸੁਣ ਕੇ ਕੁਲਵਿੰਦਰ ਗੁੱਸੇ ਵਿੱਚ ਕਹਿਣ ਲੱਗੀ ਕਿ ਫਿਰ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤਾਂ ਲਾਲੀ ਕਹਿਣ ਲੱਗਾ ਕਿ ਮੈਂ ਤਾਂ ਮਾਪਿਆਂ ਦੇ ਕਹਿਣ 'ਤੇ ਵਿਆਹ ਕਰਵਾਇਆ ਸੀ।
ਮੈਂ ਤਾਂ ਬਹੁਤ ਕਿਹਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ, ਪਰ ਮੇਰੇ ਮਾਪਿਆਂ ਨੇ ਮੈਨੂੰ ਧਮਕੀ ਦਿੱਤੀ ਕਿ ਜੇ ਵਿਆਹ ਨਾ ਕਰਵਾਇਆ ਤੈਨੂੰ ਬੇਦਖਲ ਕਰ ਦੇਵਾਂਗੇ, ਤੈਨੂੰ ਕੋਈ ਪੈਸਾ ਧੇਲਾ ਨਹੀਂ। ਫਿਰ ਮੈਂ ਸੋਚਿਆ ਕਿ ਚੱਲ ਵਿਆਹ ਹੀ ਕਰਵਾ ਲੈਂਦੇ ਹਾਂ, ਅੱਗੇ ਦੀ ਫਿਰ ਦੇਖੀ ਜਾਏਗੀ। ਤਾਂ ਇਹ ਗੱਲ ਸੁਣ ਕੇ ਕੁਲਵਿੰਦਰ ਲਾਲੀ ਨੂੰ ਕਹਿਣ ਲੱਗੀ ਕਿ ਤੂੰ ਮਾਪਿਆਂ ਦਾ ਕਹਿਣਾ ਮੰਨ ਕੇ ਵਿਆਹ ਤਾਂ ਕਰਵਾ ਲਿਆ, ਹੁਣ ਸੰਬੰਧ ਵੀ ਉਹਨਾਂ ਦੇ ਕਹੇ 'ਤੇ ਬਣਾਵੇਂਗਾ, ਤੂੰ ਪਤੀ ਵਾਲੇ ਫਰਜ਼ ਕਦੋਂ ਨਿਭਾਵੇਂਗਾ? ਤਾਂ ਲਾਲੀ ਕਹਿਣ ਲੱਗਾ ਕਿ ਅਸਲ ਗੱਲ ਤਾਂ ਇਹ ਹੈ ਕਿ ਮੈਂ ਤੈਨੂੰ ਨਹੀਂ ਚਾਹੁੰਦਾ, ਮੈਂ ਤਾਂ ਕਿਸੇ ਹੋਰ ਨੂੰ ਚਾਹੁੰਦਾ ਹਾਂ। ਤਾਂ ਕੁਲਵਿੰਦਰ ਕਹਿਣ ਲੱਗੀ, ਫਿਰ ਤੁਸੀਂ ਉਸ ਨਾਲ ਹੀ ਵਿਆਹ ਕਰਵਾ ਲੈਂਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤਾਂ ਲਾਲੀ ਕਹਿਣ ਲੱਗਾ ਕਿ ਮੈਂ ਉਸ ਨਾਲ ਵੀ ਵਿਆਹ ਨਹੀਂ ਕਰਵਾ ਸਕਦਾ ਤੇ ਨਾ ਹੀ ਉਹ ਮੇਰੇ ਨਾਲ। ਕਿਉਂ, ਕੀ ਗੱਲ ਹੈ, ਕੀ ਮੁਸ਼ਕਲ ਹੈ? ਜੇ ਕਹੋ ਤਾਂ ਮੈਂ ਅੱਜ ਹੀ ਹੁਣੇ ਵੀ ਤਲਾਕ ਦੇਣ ਨੂੰ ਤਿਆਰ ਹਾਂ। ਜੇ ਤੁਸੀਂ ਮੇਰੇ ਨਾਲ ਪਤੀ ਵਾਲੇ ਸੰਬੰਧ ਹੀ ਨਹੀਂ ਰੱਖਣੇ ਤਾਂ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ? ਤਾਂ ਲਾਲੀ ਕਹਿਣ ਲੱਗਾ ਕਿ ਮੈਨੂੰ ਕੋਈ ਡਰ ਫਿਕਰ ਨਹੀਂ, ਤਲਾਕ ਲੈ ਚਾਹੇ ਨਾ ਲੈ, ਮੈਂ ਤਾਂ ਜੋਤੀ ਨਾਲ ਹੀ ਰਹਾਂਗਾ, ਮੈਨੂੰ ਜੋਤੀ ਤੋਂ ਕੋਈ ਵੱਖ ਨਹੀਂ ਕਰ ਸਕਦਾ। ਤਾਂ ਇਹ ਗੱਲ ਸੁਣ ਕੁਲਵਿੰਦਰ ਨੂੰ ਪੈਰਾਂ ਥੱਲਿਓਂ ਜ਼ਮੀਨ ਖਿਸਕਦੀ ਨਜ਼ਰ ਆਉਣ ਲੱਗੀ। ਉਸ ਨੂੰ ਲੱਗਾ ਕਿ ਉਸ ਦੇ ਉੱਪਰ ਤਾਂ ਕੋਈ ਵੱਡਾ ਪਹਾੜ ਆ ਕੇ ਗਿਰ ਗਿਆ ਹੋਵੇ। ਉਸ ਨੂੰ ਚੇਤੇ ਆਇਆ ਕਿ ਇਹ ਜੋਤੀ ਤਾਂ ਉਸ ਦੇ ਚਾਚੇ ਦੀ ਨੂੰਹ ਏ ਤੇ ਉਸ ਦੇ ਘਰ ਵਾਲਾ ਪਤਾ ਨਹੀਂ ਕਿਵੇਂ ਮਰ ਗਿਆ ਸੀ। ਪਿੰਡ ਵਿੱਚ ਕੀ ਕੀ ਗੱਲ ਹੋਈ ਉਸ ਨੂੰ ਕੁਝ ਪਤਾ ਹੀ ਨਹੀਂ ਲੱਗਾ, ਕਿਉਂਕਿ ਉਹ ਬਾਹਰ ਅੰਦਰ ਕਦੇ ਗਈ ਨਹੀਂ ਸੀ। ਹਮੇਸ਼ਾ ਉਹ ਆਪਣੇ ਸੱਸ ਸਹੁਰੇ ਦੇ ਕਹਿਣੇ 'ਚ ਰਹੀ। ਉਹ ਆਪਣੇ ਸੱਸ ਸਹੁਰੇ ਨੂੰ ਮਾਂ-ਬਾਪ ਸਮਾਨ ਸਮਝਦੀ ਸੀ, ਤਾਂ ਹੀ ਕੁਲਵਿੰਦਰ ਨੇ ਕਦੇ ਉੱਚੀ ਬੋਲ ਬੁਲਾਰਾ ਨਹੀਂ ਕੀਤਾ, ਕਦੇ ਕਿਸੇ ਨਾਲ ਲੜਾਈ ਝਗੜਾ ਨਹੀਂ ਕੀਤਾ। ਕਿ ਮਾਂ-ਬਾਪ ਨੇ ਕਿਹਾ ਸੀ ਕਿ ਪੁੱਤ ਤੂੰ ਸਹੁਰੇ ਘਰ ਹੱਸਦੀ ਵਸਦੀ ਰਹੀਂ ਤੇ ਜੇ ਕੋਈ ਦੁੱਖ ਤਕਲੀਫ਼ ਹੋਏ ਤਾਂ ਘਬਰਾਈਂ ਨਾ, ਦੁੱਖ ਤਕਲੀਫ਼ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਤੂੰ ਡਟ ਕੇ ਸਾਹਮਣਾ ਕਰੀਂ, ਤੂੰ ਸਾਡੀ ਧੀ ਨਹੀਂ ਪੁੱਤਾਂ ਨਾਲੋਂ ਵੱਧ ਏ। ਤਾਂ ਕੁਲਵਿੰਦਰ ਨੇ ਕਿਹਾ ਸੀ ਕਿ ਮੰਮੀ ਪਾਪਾ, ਤੁਸੀਂ ਘਬਰਾਓ ਨਾ, ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਮੈਂ ਹਰ ਮੁਸ਼ਕਲ ਦਾ ਸਾਹਮਣਾ ਕਰਾਂਗੀ, ਜੇ ਲੋੜ ਪਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੀ।
ਜਦ ਕੁਲਵਿੰਦਰ ਦੇ ਮਾਪਿਆਂ ਨੇ ਉਸ ਨੂੰ ਫੋਨ ਦੇਣਾ ਚਾਹਿਆ ਤਾਂ ਉਸ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਮੰਮੀ, ਮੈਨੂੰ ਨਹੀਂ ਮੋਬਾਈਲ ਦੀ ਲੋੜ, ਜਦੋਂ ਲੋੜ ਪਈ ਮੈਂ ਆਪੇ ਲੈ ਲਵਾਂਗੀ। ਲਾਲੀ ਤੋਂ ਸਾਰੀ ਗੱਲ ਸੁਣ ਕੇ ਉਸ ਨੇ ਸਾਰੀ ਗੱਲ ਆਪਣੇ ਸੱਸ ਸਹੁਰੇ ਨੂੰ ਦੱਸੀ ਤੇ ਪੁੱਛਿਆ ਕਿ ਤੁਸੀਂ ਲਾਲੀ ਦਾ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਕੇ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ, ਤੁਸੀਂ ਐਸਾ ਕਿਉਂ ਕੀਤਾ? ਤਾਂ ਲਾਲੀ ਦਾ ਬਾਪ ਕਹਿਣ ਲੱਗਾ ਕਿ ਧੀਏ, ਅਸੀਂ ਤੇਰੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੇ ਸੀ। ਅਸੀਂ ਸੋਚਿਆ ਸੀ ਕਿ ਸ਼ਾਇਦ ਵਿਆਹ ਤੋਂ ਬਾਅਦ ਲਾਲੀ ਸੁਧਰ ਜਾਏਗਾ, ਆਪਣੀਆਂ ਗਲਤ ਆਦਤਾਂ ਛੱਡ ਦੇਵੇਗਾ, ਪਰ ਲੱਗਦਾ ਹਾਲੇ ਸਿੱਧੇ ਰਾਹ ਨਹੀਂ ਆਇਆ। ਤਾਂ ਗੱਲ ਖਤਮ ਹੋਣੋਂ ਪਹਿਲੋਂ ਲਾਲੀ ਦੀ ਮਾਂ ਕਹਿਣ ਲੱਗੀ ਕਿ ਪਤਾ ਨਹੀਂ ਜੋਤੀ ਨੇ ਮੇਰੇ ਲਾਲੀ ਪੁੱਤ 'ਤੇ ਕਿਹੜਾ ਜਾਦੂ ਟੂਣਾ ਕਰ ਦਿੱਤਾ ਹੈ ਜੋ ਲਾਲੀ ਇਸ ਦਾ ਖਹਿੜਾ ਹੀ ਨਹੀਂ ਛੱਡਦਾ, ਆਪਣਾ ਸਭ ਕੁਝ ਇਸ 'ਤੇ ਲੁਟਾਈ ਜਾਂਦਾ ਹੈ। ਪਤਾ ਨਹੀਂ ਇਸ ਦੇ ਮਨ 'ਚ ਕਿਹੜਾ ਡਰ ਹੈ, ਖੁੱਲ੍ਹ ਕੇ ਵੀ ਨਹੀਂ ਦੱਸਦਾ। ਇਸ ਨੂੰ ਹੱਸਦੇ ਨੂੰ ਕਦੇ ਦੇਖਿਆ ਹੀ ਨਹੀਂ। ਪਤਾ ਨਹੀਂ ਇਸ ਨੂੰ ਕਿਹੜਾ ਦੁੱਖ ਅੰਦਰੋਂ ਅੰਦਰ ਖਾਈ ਜਾਂਦਾ ਏ, ਖੁੱਲ੍ਹ ਕੇ ਕੁਝ ਦੱਸਦਾ ਵੀ ਨਹੀਂ। ਨਸ਼ੇੜੀ ਹੁੰਦਾ ਨਸ਼ਾ ਛਡਾਊ ਕੇਂਦਰ ਛੱਡ ਆਉਂਦੇ, ਪਰ ਜੋ ਮਾੜੀ ਆਦਤਾਂ ਦਾ ਸਾਨੂੰ ਪਤਾ ਲੱਗਿਆ ਕਿ ਸ਼ਾਇਦ ਇਹ ਵਿਆਹ ਪਿੱਛੋਂ ਸੁਧਰ ਜਾਊ ਤੇ ਕਬੀਲਦਾਰੀ 'ਚ ਰੁੱਝ ਕੇ ਸਿੱਧੇ ਰਾਹ ਆ ਜਾਊ, ਪਰ ਸਾਨੂੰ ਦੁੱਖ ਹੈ ਕਿ ਇਹ ਸਿੱਧੇ ਰਾਹ ਨਹੀਂ ਆਇਆ, ਅਸੀਂ ਕੀ ਕਰ ਸਕਦੇ ਹਾਂ। ਤਾਂ ਕੁਲਵਿੰਦਰ ਕਹਿਣ ਲੱਗੀ ਕਿ ਤੁਹਾਡੇ ਲੜਕੇ ਦਾ ਇਲਾਜ ਕਰਾਉਣਾ ਪੈਣਾ ਤੇ ਸੱਚਾਈ ਜਾਣਨੀ ਪੈਣੀ ਹੈ ਕਿ ਗੱਲ ਕੀ ਹੈ। ਜੇ ਆਪ ਦੱਸ ਦੇਵੇ ਤਾਂ ਠੀਕ ਹੈ, ਜੇ ਮਾਹੌਲ ਨਾ ਠੀਕ ਹੋਇਆ ਤਾਂ ਮੈਨੂੰ ਪੇਕੇ ਜਾਣਾ ਪੈਣਾ ਤੇ ਸਾਰੀ ਗੱਲ ਦੱਸਣੀ ਪਵੇਗੀ, ਮੈਂ ਕੁਝ ਲੁਕਾ ਕੇ ਨਹੀਂ ਰੱਖ ਸਕਦੀ। ਤਾਂ ਲਾਲੀ ਦੀ ਮਾਂ ਕਹਿਣ ਲੱਗੀ ਕਿ ਜਿਵੇਂ ਤੂੰ ਕਹੇਂ ਉਸੇ ਤਰ੍ਹਾਂ ਕਰਾਂਗੇ, ਤੂੰ ਸਾਡਾ ਘਰ ਤਬਾਹ ਹੋਣ ਤੋਂ ਬਚਾ ਲੈ, ਤੇਰੇ ਤੋਂ ਸਾਨੂੰ ਬਹੁਤ ਉਮੀਦਾਂ ਨੇ। ਤਾਂ ਕੁਲਵਿੰਦਰ ਨੇ ਕਿਹਾ ਕਿ ਤੁਸੀਂ ਜੋਤੀ ਦੇ ਮਨ 'ਚ ਕੀ ਹੈ ਪਤਾ ਕਰੋ ਤੇ ਮੈਂ ਵੀ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਦੇ ਮਨ 'ਚ ਕੀ ਹੈ। ਅਚਾਨਕ ਕੁਲਵਿੰਦਰ ਨੂੰ ਖਿਆਲ ਆਇਆ ਕਿ ਉਸ ਦਾ ਇੱਕ ਦੋਸਤ ਮਾਨਸਿਕ ਰੋਗਾਂ ਦਾ ਮਾਹਰ ਹੈ, ਕਿਸੇ ਪਿੰਡ ਮਾਨਸਿਕ ਰੋਗਾਂ ਦਾ ਹਸਪਤਾਲ ਖੋਲ੍ਹਣਾ ਚਾਹੁੰਦਾ ਹੈ ਤੇ ਉਸ ਨੂੰ ਥਾਂ ਵੀ ਲੋੜ ਹੈ। ਜਦ ਉਸ ਨੇ ਆਪਣੇ ਦੋਸਤ ਗੁਰਪ੍ਰੀਤ ਨੂੰ ਪੁੱਛਿਆ ਕਿ ਡਾਕਟਰ ਤਾਂ ਸ਼ਹਿਰਾਂ 'ਚ ਵੱਡੇ-ਵੱਡੇ ਹਸਪਤਾਲ ਖੋਲ੍ਹਦੇ ਨੇ, ਲੱਖਾਂ ਰੁਪਏ ਕਮਾਉਂਦੇ ਹਨ ਤੇ ਤੂੰ ਸ਼ਹਿਰ ਛੱਡ ਪਿੰਡ ਨੂੰ ਕਿਉਂ ਜਾ ਰਿਹਾ ਏਂ? ਜੋ ਸੁੱਖ ਸਹੂਲਤ ਸ਼ਹਿਰ ਵਿੱਚ ਮਿਲਦੀਆਂ ਹਨ ਉਹ ਪਿੰਡਾਂ ਵਿੱਚ ਕਿੱਥੇ? ਤਾਂ ਉਸ ਦਾ ਦੋਸਤ ਕਹਿਣ ਲੱਗਾ ਕਿ ਕੀ ਪਤਾ ਤੇਰਾ ਵਿਆਹ ਹੀ ਕਿਸੇ ਪਿੰਡ ਹੋ ਜਾਵੇ ਤੇ ਮੈਨੂੰ ਉੱਥੇ ਹੀ ਹਸਪਤਾਲ ਖੋਲ੍ਹਣਾ ਪੈ ਜਾਵੇ। ਹੁਣ ਸੋਚਦੀ ਕਿ ਗੁਰਪ੍ਰੀਤ ਦਾ ਕਿਹਾ ਸੱਚ ਹੋ ਗਿਆ, ਪਰ ਹੁਣ ਤਾਂ ਸੁਪਨਾ ਸੱਚ ਕੀਤਾ ਜਾਵੇ। ਕਾਫੀ ਸੋਚ ਵਿਚਾਰ ਪਿੱਛੋਂ ਕੁਲਵਿੰਦਰ ਨੇ ਆਪਣੇ ਮੰਮੀ ਡੈਡੀ ਨਾਲ ਗੱਲ ਕਰਨ ਦਾ ਮਨ ਬਣਾ ਲਿਆ ਤੇ ਉਸ ਨੇ ਕੁਝ ਗੱਲਾਂ ਮੰਮੀ ਨਾਲ ਤੇ ਕੁਝ ਗੱਲਾਂ ਡੈਡੀ ਨਾਲ ਕੀਤੀਆਂ ਤੇ ਸਾਰੀ ਗੱਲ ਦੱਸ ਦਿੱਤੀ। ਨਾਲੇ ਕਿਹਾ ਕਿ ਤੁਸੀਂ ਕੋਈ ਫਿਕਰ ਨਾ ਕਰਨਾ, ਮੈਂ ਸਭ ਹੈਂਡਲ ਕਰ ਲਵਾਂਗੀ।
ਜਦ ਕੁਲਵਿੰਦਰ ਨੇ ਲਾਲੀ ਦੇ ਮਾਪਿਆਂ ਨੂੰ ਦੱਸਿਆ ਕਿ ਮੇਰਾ ਦੋਸਤ ਪਿੰਡ 'ਚ ਮਾਨਸਿਕ ਰੋਗਾਂ ਦਾ ਹਸਪਤਾਲ ਖੋਲ੍ਹਣਾ ਚਾਹੁੰਦਾ ਹੈ। ਤੇ ਲਾਲੀ ਦਾ ਇਲਾਜ ਵੀ ਮੁਫ਼ਤ ਕਰੇਗਾ। ਇਹ ਵੀ ਦੱਸਿਆ ਕਿ ਗੁਰਪ੍ਰੀਤ ਦੇ ਮਾਤਾ-ਪਿਤਾ ਵਿਦੇਸ਼ 'ਚ ਰਹਿੰਦੇ ਨੇ ਤੇ ਉਹ ਕਾਫ਼ੀ ਪੈਸਾ ਲਾਉਣਗੇ। ਪਿੰਡ ਦੇ ਕਾਫ਼ੀ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਲੋਕੀਂ ਜਾਦੂ-ਟੂਣਿਆਂ, ਵਹਿਮਾਂ-ਭਰਮਾਂ ਤੋਂ, ਪਖੰਡੀਆਂ ਦੀ ਲੁੱਟ ਤੋਂ ਬਚਣਗੇ। ਇਹ ਵੀ ਦੱਸਿਆ ਕਿ ਉਹ ਅੰਮ੍ਰਿਤਧਾਰੀ ਹੈ। ਪਰ ਉਹ ਵਿਗਿਆਨਿਕ ਵਿਚਾਰਧਾਰਾ ਦਾ ਮਾਲਕ ਹੈ ਤੇ ਉਸ ਦੀਆਂ ਕਈ ਕਿਤਾਬਾਂ ਮਾਨਸਿਕ ਰੋਗੀਆਂ ਬਾਰੇ ਆ ਚੁੱਕੀਆਂ ਹਨ। ਉਨ੍ਹਾਂ ਨੇ ਮਾਨਸਿਕ ਰੋਗੀਆਂ ਦਾ ਨਾਮ ਪਤਾ ਗੁਪਤ ਰੱਖ ਕੇ ਮਰੀਜ਼ਾਂ ਦੀ ਕੇਸ ਹਿਸਟਰੀ ਦਿੱਤੀ ਹੈ। ਮਾਨਸਿਕ ਰੋਗੀ ਨੂੰ ਕੀ ਬਿਮਾਰੀ ਹੈ, ਕਾਰਨ ਕੀ ਹੈ, ਇਲਾਜ ਕੀ ਹੈ, ਪਰ ਉਨ੍ਹਾਂ ਕਿਹਾ ਕਿ ਕੋਸ਼ਿਸ਼ ਇਹੀ ਕਰੋ ਕਿ ਤਜਰਬੇਕਾਰ ਰੋਗ ਮਾਹਰ ਦੀ ਸਲਾਹ ਲਵੋ। ਤਾਂ ਕੁਲਵਿੰਦਰ ਮੂੰਹੋਂ ਇਹ ਗੱਲ ਸੁਣ ਲਾਲੀ ਦੇ ਮਾਂ-ਬਾਪ ਬਹੁਤ ਖੁਸ਼ ਹੋਏ। ਕਹਿਣ ਲੱਗੇ ਕਿ ਸਾਨੂੰ ਤਾਂ ਲਾਲੀ ਪੁੱਤ ਨਾਲ ਖੁਸ਼ਹਾਲੀ ਲੱਗਦੀ ਹੈ। ਜ਼ਮੀਨ ਜਾਇਦਾਦ ਨੂੰ ਅਸੀਂ ਚੱਟਣਾ ਨਹੀਂ। ਤੁਸੀਂ ਹੀ ਤਾਂ ਸਾਡੀ ਅਸਲ ਦੌਲਤ ਹੋ, ਤੁਹਾਡੇ ਸੰਸਕਾਰ ਹੀ ਅਸਲ ਗਹਿਣੇ ਹਨ। ਪਰ ਸਾਡੀ ਮਾੜੀ ਕਿਸਮਤ ਜਾਂ ਲਾਲੀ ਦੀ, ਪਤਾ ਨਹੀਂ ਉਸ 'ਤੇ ਕਿਹੜੇ ਭੂਤ ਚੜੇਲ ਦਾ ਪਰਛਾਵਾਂ ਪੈ ਗਿਆ ਜੋ ਸਾਡਾ ਲਾਲੀ ਸਿੱਧੇ ਰਸਤੇ ਨਹੀਂ ਆ ਰਿਹਾ। ਲਾਲੀ ਦੇ ਬਾਪ ਨੇ ਹੱਥ ਜੋੜਦੇ ਹੋਏ ਕਿਹਾ ਕਿ ਧੀਏ, ਤੂੰ ਗੁਰਪ੍ਰੀਤ ਨਾਲ ਗੱਲ ਕਰ, ਹਸਪਤਾਲ ਲਈ ਜ਼ਮੀਨ ਮੈਂ ਦੇਵਾਂਗਾ, ਜਿੱਥੇ ਲਾਲੀ ਵਰਗੇ ਲੋਕਾਂ ਦਾ ਮੁਫ਼ਤ ਇਲਾਜ ਹੋਵੇਗਾ। ਇਹ ਸੁਣ ਕੁਲਵਿੰਦਰ ਕਹਿਣ ਲੱਗੀ ਕਿ ਫਿਕਰ ਨਾ ਕਰੋ ਬਾਪੂ ਜੀ, ਮੈਂ ਆਪਣੇ ਦੋਸਤ ਨਾਲ ਗੱਲ ਕਰਕੇ ਤੁਹਾਨੂੰ ਦੱਸਦੀ ਹਾਂ। ਹੁਣ ਲਾਲੀ ਦੀ ਮਾਂ ਵੀ ਜੋਤੀ ਘਰ ਗੇੜਾ ਮਾਰਦੀ ਰਹਿੰਦੀ ਤੇ ਜੋਤੀ ਦੀ ਸੱਸ ਨਾਲ ਮਿਲ ਕੇ ਆ ਜਾਂਦੀ। ਕੋਸ਼ਿਸ਼ ਕਰਦੀ ਕੋਈ ਗੱਲ ਤਾਂ ਪਤਾ ਲੱਗੇ। ਉਹ ਜੋਤੀ ਨਾਲ ਚਾਹੇ ਗੱਲ ਨਾ ਕਰਦੀ, ਬੁਲਾਣਾ ਤਾਂ ਦੂਰ ਦੀ ਗੱਲ ਸੀ। ਅੱਜ ਜਦੋਂ ਲਾਲੀ ਦੀ ਮਾਂ ਨੇ ਜੋਤੀ ਨੂੰ ਦੇਖਿਆ ਤਾਂ ਕੋਈ ਕਹਿ ਨਹੀਂ ਸੀ ਸਕਦਾ ਕਿ ਜੋਤੀ ਦੇ ਘਰਵਾਲੇ ਨੂੰ ਗੁਜ਼ਰੇ ਹੋਏ 4 ਸਾਲ ਹੋ ਗਏ ਹੋਣਗੇ। ਅੱਜ ਵੀ ਇਸ ਤਰ੍ਹਾਂ ਬਣ-ਠਣ ਕੇ ਰਹਿੰਦੀ ਕਿ ਜਿਵੇਂ ਵਿਆਹ ਜਾਂ ਰਿਸ਼ਤੇਦਾਰੀ 'ਚ ਜਾਣਾ ਹੋਵੇ। ਕਿੱਥੇ ਜਦੋਂ ਵਿਆਹੀ ਆਈ ਸੀ, ਕੋਈ ਕਹਿ ਨਹੀਂ ਸੀ ਸਕਦਾ ਕਿ ਸ਼ਹਿਰ ਦੀ ਕੁੜੀ ਏ, ਪਰ ਹੁਣ ਪਤਾ ਨਹੀਂ ਕਿਹੜੀ ਹਵਾ ਲੱਗੀ ਕਿ ਬਣ-ਠਣ ਕੇ ਰਹਿੰਦੀ, ਕੋਈ ਸ਼ਰਮ ਨਾ ਕਰਦੀ। ਪਰ ਲਾਲੀ ਦੀ ਮਾਂ ਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਜੋਤੀ ਦੇ ਘਰਵਾਲੇ ਦੀ ਮੌਤ ਕਿਵੇਂ ਹੋ ਗਈ। ਜਿਹੜਾ ਪੱਕਾ ਮਕਾਨ ਸੀ ਉਹ ਕੋਠੀ 'ਚ ਤਬਦੀਲ ਕਿਵੇਂ ਹੋ ਗਿਆ। ਹੁਣ ਤਾਂ ਜੋਤੀ ਏਸੀ ਰੂਮ 'ਚੋਂ ਵੀ ਬਾਹਰ ਨਾ ਨਿਕਲਦੀ ਤੇ ਜੋਤੀ ਦੀ ਸੱਸ ਆਪਣੇ ਕਮਰੇ 'ਚ ਕੂਲਰ ਲਾ ਕੇ ਬੈਠੀ ਰਹਿੰਦੀ ਤੇ ਕਦੇ ਆਪਣੇ ਪੁੱਤ ਨੂੰ ਯਾਦ ਕਰ ਰੋਣ ਲੱਗ ਜਾਂਦੀ। ਜਦ ਲਾਲੀ ਦੀ ਮਾਂ ਕੁਝ ਪੁੱਛਦੀ ਤਾਂ ਕੁਝ ਨਾ ਦੱਸਦੀ, ਚੁੱਪ ਕਰ ਜਾਂਦੀ ਤੇ ਪਤਾ ਨਹੀਂ ਕਿਹੜੀ ਡਰ ਖਾਂਦਾ ਸੀ। ਗੁਰਪ੍ਰੀਤ ਨੇ ਵੀ ਹਸਪਤਾਲ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਹੁਣ ਤਾਂ ਅਗਲੇ ਹਫ਼ਤੇ ਉਦਘਾਟਨ ਦੀ ਤਿਆਰੀ ਸੀ। ਕਾਰਡ ਵੰਡੇ ਜਾ ਚੁੱਕੇ ਸਨ। ਗੁਰਪ੍ਰੀਤ ਨੇ ਲਾਲੀ ਘਰ ਜਾ ਕੇ ਉਹਨਾਂ ਨਾਲ ਦੋਸਤੀ ਵਧਾਉਣੀ ਸ਼ੁਰੂ ਕਰ ਦਿੱਤੀ।
ਤੇ ਲਾਲੀ ਵੀ ਗੁਰਪ੍ਰੀਤ ਨੂੰ ਆਪਣਾ ਦੋਸਤ ਭਰਾ ਸਮਝਣ ਲੱਗ ਪਿਆ ਤੇ ਹਰ ਤਰ੍ਹਾਂ ਦੀ ਗੱਲ ਆਪਸ 'ਚ ਕਰਨ ਲੱਗ ਪਏ। ਜਦ ਲਾਲੀ ਨੇ ਦੱਸਿਆ ਕਿ ਮੈਨੂੰ ਤਾਂ ਜੋਤੀ ਦੇ ਬੱਚਿਆਂ ਦਾ ਫਿਕਰ ਰਹਿੰਦਾ ਤੇ ਮੈਨੂੰ ਡਰ ਹੈ ਕਿ ਜੋਤੀ ਦੇ ਮੰਦੇ ਕੰਮਾਂ ਦਾ ਉਸ ਦੇ ਬੱਚਿਆਂ 'ਤੇ ਮਾੜਾ ਅਸਰ ਨਾ ਪਵੇ, ਤਾਂ ਗੁਰਪ੍ਰੀਤ ਕਹਿਣ ਲੱਗਾ ਕਿ ਤੈਨੂੰ ਕੀ, ਤੂੰ ਆਪਣਾ ਘਰ-ਬਾਰ ਦੇਖ, ਉਸ ਨੂੰ ਨਹੀਂ ਪਤਾ ਮੇਰੇ ਮਾੜੇ ਕੰਮਾਂ ਦਾ ਬੱਚਿਆਂ 'ਤੇ ਕੀ ਅਸਰ ਪਵੇਗਾ। ਲਾਲੀ ਕਹਿਣਾ ਕਿ ਬੱਚੇ ਤਾਂ ਸਭ ਦੇ ਸਾਂਝੇ ਹੁੰਦੇ ਨੇ, ਰੱਬ ਦਾ ਰੂਪ ਨੇ, ਜਿਵੇਂ ਹੁਣ ਚੰਗੇ ਸੰਸਕਾਰ ਦੇਵਾਂਗੇ ਸਾਰੀ ਉਮਰ ਇਹਨਾਂ ਦੇ ਕੰਮ ਆਉਣਗੇ, ਅਗਰ ਇਹ ਮੇਰੇ ਜਾਂ ਜੋਤੀ ਵਾਂਗ ਹਾਲਾਤਾਂ ਦੇ ਸ਼ਿਕਾਰ ਨਾ ਹੋ ਜਾਣ। ਗੁਰਪ੍ਰੀਤ ਕਹਿਣ ਲੱਗਾ ਕਿ ਯਾਰ ਤੂੰ ਖੁੱਲ੍ਹ ਕੇ ਦੱਸ, ਘਬਰਾ ਨਾ, ਦੇਖ ਮੈਂ ਡਾਕਟਰ ਵੀ ਹਾਂ, ਮੈਂ ਜਾਣਦਾ ਹਾਂ ਤੈਨੂੰ ਕੋਈ ਬਿਮਾਰੀ ਨਹੀਂ, ਪਰ ਕਦ ਤੱਕ ਅੰਦਰੋਂ ਅੰਦਰ ਖੁਰਦਾ ਰਹੇਂਗਾ? ਮੈਨੂੰ ਪਤਾ ਤੂੰ ਕਈ ਗੱਲਾਂ ਛੁਪਾ ਰਿਹਾ ਏਂ ਜੋ ਕਿਸੇ ਨੂੰ ਦੱਸ ਨਹੀਂ ਸਕਦਾ। ਪਰ ਤੂੰ ਤਾਂ ਮੈਨੂੰ ਕੁਝ ਦੱਸ ਸਕਦਾ ਏਂ ਜਾਂ ਮੇਰੇ 'ਤੇ ਯਕੀਨ ਨਹੀਂ, ਚੱਲ ਐਨਾ ਤਾਂ ਦੱਸ ਸਕਦੈਂ ਕਿ ਜੋਤੀ ਦੇ ਪਤੀ ਦੀ ਮੌਤ ਕਿਵੇਂ ਹੋਈ? ਕੀ ਇਹ ਵੀ ਨਹੀਂ ਦੱਸ ਸਕਦਾ? ਤਾਂ ਇਹ ਗੱਲ ਸੁਣ ਕੇ ਲਾਲੀ ਖਾਮੋਸ਼ੀ ਦੇ ਸਾਗਰ 'ਚ ਡੁੱਬ ਗਿਆ, ਕੁਝ ਬੋਲੇ ਨਾ। ਸ਼ਾਇਦ ਉਹ ਸੋਚ ਰਿਹਾ ਸੀ ਕਿ ਕੀ ਜਵਾਬ ਦੇਵਾਂ, ਗਲਤ ਜਵਾਬ ਦੇਵਾਂ ਜਾਂ ਸਹੀ, ਮੈਂ ਇਸ 'ਤੇ ਵਿਸ਼ਵਾਸ ਕਰਾਂ ਜਾਂ ਨਾ, ਇਹ ਕੌਣ ਹੈ, ਕਿੱਥੋਂ ਆਇਆ ਹੈ, ਕੀ ਕਰਦਾ ਹੈ, ਇਹ ਕੋਈ ਪੁਲਿਸ ਮੁਲਾਜ਼ਮ ਨਾ ਹੋਵੇ ਜੋ CID ਲੈਣ ਆਇਆ ਹੋਵੇ। ਉਸ ਦੇ ਮਨ ਅਨੇਕਾਂ ਸਵਾਲਾਂ ਦੇ ਪਹਾੜ ਸਨ, ਅਨੇਕਾਂ ਛੰਝੇ ਸਨ। ਉਹ ਸੋਚਾਂ ਦੇ ਸਮੁੰਦਰ 'ਚ ਗੋਤੇ ਲਾ ਰਿਹਾ ਸੀ। ਹੁਣ ਕੁਲਵਿੰਦਰ ਵੀ ਚਾਹ ਬਿਸਕੁਟ ਲੈ ਕੇ ਆ ਗਈ, ਪਰ ਟਰੇਅ 'ਚੋਂ ਦੋ ਕੱਪ ਚਾਹ ਤੇ ਇੱਕ ਸਟੀਲ ਦਾ ਗਲਾਸ ਦੁੱਧ ਵਾਲਾ। ਤਾਂ ਦੁੱਧ ਵਾਲਾ ਗਲਾਸ ਦੇਖ ਕੇ ਲਾਲੀ ਘਬਰਾ ਗਿਆ ਤੇ ਕਹਿਣ ਲੱਗਾ ਕਿ ਤੈਨੂੰ ਪਤਾ ਮੈਂ ਦੁੱਧ ਨਹੀਂ ਪੀਂਦਾ, ਜਾ ਲੈ ਜਾ ਚੁੱਕ ਕੇ। ਤਾਂ ਕੁਲਵਿੰਦਰ ਕਹਿਣ ਲੱਗੀ ਕਿ ਕਿਉਂ ਘਬਰਾਉਂਦੇ ਹੋ, ਇਹ ਦੁੱਧ ਤਾਂ ਮੈਂ ਆਪਣੇ ਦੋਸਤ ਗੁਰਪ੍ਰੀਤ ਲਈ ਲੈ ਕੇ ਆਈ ਹਾਂ, ਤੁਸੀਂ ਕਿਉਂ ਘਬਰਾਉਂਦੇ ਹੋ? ਤਾਂ ਇਹ ਦੇਖ ਕੇ ਗੁਰਪ੍ਰੀਤ ਲਾਲੀ ਨੂੰ ਪੁੱਛਣ ਲੱਗਾ ਕਿ ਤੁਹਾਡੇ 'ਚ ਕੋਈ ਐਬ ਨਹੀਂ, ਤੁਸੀਂ ਦੁੱਧ ਕਿਉਂ ਨਹੀਂ ਪੀਂਦੇ? ਚੰਗੀ ਗੱਲ ਹੈ ਕਿ ਤੁਸੀਂ ਨਸ਼ਿਆਂ ਨੂੰ ਹੱਥ ਨਹੀਂ ਲਾਉਂਦੇ, ਪਰ ਦੁੱਧ ਤਾਂ ਅੰਮ੍ਰਿਤ ਹੈ, ਇਹ ਤਾਂ ਜ਼ਰੂਰ ਪੀਣਾ ਚਾਹੀਦਾ ਹੈ। ਤਾਂ ਲਾਲੀ ਨੇ ਕੋਈ ਜਵਾਬ ਨਾ ਦਿੱਤਾ। ਲਾਲੀ ਨੂੰ ਖਾਮੋਸ਼ ਦੇਖ ਕੇ ਗੁਰਪ੍ਰੀਤ ਕੁਲਵਿੰਦਰ ਨੂੰ ਕਹਿਣ ਲੱਗਾ ਕਿ ਦੇਖ ਕੁਲਵਿੰਦਰ, ਤੂੰ ਮੇਰੇ 'ਤੇ ਯਕੀਨ ਕਰਕੇ ਲਾਲੀ ਦਾ ਇਲਾਜ ਕਰਨ ਲਈ ਤੇ ਮੈਂ ਇਹਨਾਂ ਵਾਸਤੇ ਸ਼ਹਿਰ ਛੱਡ ਪਿੰਡ 'ਚ ਹਸਪਤਾਲ ਖੋਲ੍ਹਿਆ। ਜੇ ਇਹ ਮੈਨੂੰ ਕੁਝ ਨਹੀਂ ਦੱਸੇਗਾ ਤਾਂ ਇਹਨਾਂ ਦਾ ਇਲਾਜ ਕਿਵੇਂ ਕਰਾਂਗਾ? ਦਾ ਤੇ ਤੇਰੀਆਂ ਮੁਸ਼ਕਲਾਂ ਦਾ ਹੱਲ ਕਿਵੇਂ ਕਰਾਂਗਾ? ਲੱਗਦਾ ਇਸ ਨੂੰ ਮੇਰੇ 'ਤੇ ਯਕੀਨ ਨਹੀਂ। ਤਾਂ ਇਹ ਸੁਣ ਕੇ ਕੁਲਵਿੰਦਰ ਲਾਲੀ ਨੂੰ ਕਹਿਣ ਲੱਗੀ ਕਿ ਸੁਣੋ ਜੀ, ਮੰਨਿਆ ਤੁਸੀਂ ਮੈਨੂੰ ਆਪਣੀ ਪਤਨੀ ਨਹੀਂ ਮੰਨਦੇ, ਦੋਸਤ ਤਾਂ ਮੰਨ ਸਕਦੇ ਹੋ, ਜਾਂ ਮੇਰੇ 'ਤੇ ਯਕੀਨ ਨਹੀਂ, ਤੁਸੀਂ ਦੇਖੋ ਮੈਂ ਕਿਹੜੇ ਹਾਲਾਤਾਂ 'ਚ ਦਿਨ ਕੱਟ ਰਹੀ ਹਾਂ, ਕਦੇ ਉਫ਼ ਨਹੀਂ ਕੀਤੀ, ਕਦੇ ਸ਼ਿਕਾਇਤ ਨਹੀਂ ਕੀਤੀ, ਕਿਉਂਕਿ ਮੈਨੂੰ ਯਕੀਨ ਹੈ ਤੁਸੀਂ ਕਦੇ ਤਾਂ ਮੈਨੂੰ ਆਪਣੀ ਪਤਨੀ ਸਵੀਕਾਰ ਕਰੋਗੇ। ਜੇ ਤੁਹਾਨੂੰ ਸਾਡੇ 'ਤੇ ਯਕੀਨ ਹੈ ਤਾਂ ਸਾਰੀ ਗੱਲ ਸਹੀ ਦੱਸਣੀ ਪਵੇਗੀ, ਕੋਈ ਗੱਲ ਛੁਪਾ ਕੇ ਨਾ ਰੱਖੋ, ਸ਼ਾਇਦ ਤੁਹਾਡੇ ਇਲਾਜ ਨਾਲ ਕਿਸੇ ਹੋਰ ਦੀ ਜ਼ਿੰਦਗੀ ਬਚਾਇਆ ਜਾ ਸਕੇ। ਤਾਂ ਇਹ ਗੱਲ ਸੁਣ ਲਾਲੀ ਕਹਿਣ ਲੱਗਾ ਕਿ ਮੈਨੂੰ ਖੁਦ ਨੂੰ ਸਮਝ ਨਹੀਂ ਕਿ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਨਾ ਕਰਾਂ। ਜੋਤੀ ਮੇਰੇ ਤੋਂ 10 ਸਾਲ ਵੱਡੀ ਹੈ। ਵਿਆਹ ਤੋਂ ਬਾਅਦ ਜੋਤੀ ਦਾ ਅਕਸਰ ਸਾਡੇ ਘਰ ਆਉਣਾ ਜਾਣਾ ਲੱਗਿਆ ਰਹਿੰਦਾ।
ਜੋਤੀ ਐਮ.ਏ. ਪਾਸ ਤੇ ਇਸ ਦਾ ਘਰਵਾਲਾ ਕਲਰਕ ਲੱਗਾ ਸੀ। ਇਹਨਾਂ ਦਾ ਘਰ ਠੀਕ-ਠਾਕ ਸੀ, ਖਰਚਾ ਮਸਾਂ ਚੱਲਦਾ ਸੀ, ਪਰ ਕਈ ਵਾਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਵਿਚਾਲੇ ਅਕਸਰ ਤਕਰਾਰ ਹੁੰਦਾ ਰਹਿੰਦਾ। ਮੈਨੂੰ ਨਹੀਂ ਪਤਾ ਕਿਸ ਗੱਲ ਦਾ, ਸ਼ਾਇਦ ਜੋਤੀ ਦੇ ਸੱਸ-ਸਹੁਰੇ ਨੂੰ ਪਤਾ ਹੋਵੇਗਾ। ਲੜਾਈ ਬਾਰੇ ਪਤਾ ਲੱਗਣ 'ਤੇ ਕਿਸੇ ਨੇ ਪੁੱਛਣਾ ਤਾਂ ਜੋਤੀ ਨੇ ਕਹਿਣਾ ਕਿ ਜਿੱਥੇ ਦੋ ਭਾਂਡੇ ਹੋਣ ਖੜਕਦੇ ਹੀ ਨੇ। ਸਾਡੇ ਵਿਚਕਾਰ ਹੋਈ ਅਣਬਣ ਨਹੀਂ। ਮੈਂ ਪਲੱਸ ਟੂ ਦੇ ਪੇਪਰ ਦੇਣੇ ਸਨ। ਅੰਗਰੇਜ਼ੀ 'ਚ ਕਮਜ਼ੋਰ ਹੋਣ ਕਰਕੇ ਮੈਂ ਟਿਊਸ਼ਨ ਰੱਖਣੀ ਸੀ। ਜਦੋਂ ਇੱਕ ਦਿਨ ਮੈਂ ਸ਼ਹਿਰ ਜਾਣ ਲਈ ਮੋਟਰਸਾਈਕਲ 'ਤੇ ਜਾਣ ਲੱਗਿਆ ਤਾਂ ਜੋਤੀ ਕਹਿਣ ਲੱਗੀ ਕਿ ਲਾਲੀ ਕਿੱਥੇ ਜਾ ਰਿਹਾ ਏਂ? ਤਾਂ ਮੈਂ ਕਿਹਾ ਕਿ ਮੈਂ ਅੰਗਰੇਜ਼ੀ ਦੇ ਵਿਸ਼ੇ ਦੀ ਤਿਆਰੀ ਕਰਨੀ ਹੈ, ਕੋਚਿੰਗ ਸੈਂਟਰ ਦਾ ਪਤਾ ਕਰਨ ਜਾਣਾ ਹੈ। ਤਾਂ ਜੋਤੀ ਹੱਸਦੀ ਹੋਈ ਕਹਿਣ ਲੱਗੀ ਕਿ ਝੱਲਾ ਹੋਇਆ, ਮੇਰੀ ਐਮ.ਏ. ਕਦੋਂ ਕੰਮ ਆਊ। ਘਰ ਦੇ ਕੰਮਾਂ ਨੇ ਤਾਂ ਮੇਰੀ ਪੜ੍ਹਾਈ ਰੋਲ ਦਿੱਤੀ। ਮੈਂ ਤਾਂ ਨੌਕਰੀ ਕਰਨਾ ਚਾਹੁੰਦੀ ਹਾਂ, ਪਰ ਤੇਰਾ ਭਰਾ ਨੌਕਰੀ ਨਹੀਂ ਕਰਨ ਦੇਣਾ ਚਾਹੁੰਦਾ। ਪਤਾ ਨਹੀਂ ਕਿਹੜਾ ਡਰ ਹੈ, ਕੀ ਗੱਲ ਹੈ, ਖੁੱਲ੍ਹ ਕੇ ਵੀ ਨਹੀਂ ਦੱਸਦੇ। ਮੈਂ ਵੀ ਕਈ ਵਾਰ ਲੜਾਈ ਝਗੜੇ ਤੋਂ ਡਰਦੀ ਹੁਣ ਕਦੇ ਗੱਲ ਕਰਦੀ ਨਹੀਂ। ਤਾਂ ਮੈਂ ਕਿਹਾ ਕਿ ਨਹੀਂ, ਮੈਂ ਤਾਂ ਆਪਣੇ ਦੋਸਤ ਨਾਲ ਸ਼ਹਿਰ ਪੜ੍ਹਨ ਜਾਇਆ ਕਰਾਂਗਾ, ਨਾਲੇ ਸਾਨੂੰ ਹੋਰ ਵੀ ਕਈ ਕੰਮ ਹੁੰਦੇ ਨੇ। ਤਾਂ ਜੋਤੀ ਹੱਸਦੀ ਹੋਈ ਕਹਿਣ ਲੱਗੀ ਕਿ ਜਾਣਦੀ ਹਾਂ ਕਿਹੜੀ ਪੜ੍ਹਾਈ ਕਰਦੇ ਹੋ ਤੇ ਕਿਹੜੇ ਕੰਮ ਕਰਦੇ ਰਹਿੰਦੇ ਹੋ। ਕੋਈ ਨਹੀਂ ਬੱਚੂ, ਤੇਰੀ ਮਾਂ ਨਾਲ ਤਾਂ ਹੁਣ ਮੈਂ ਗੱਲ ਕਰੂੰ। ਮੈਂ ਟਾਲਣ ਦੇ ਮਾਰੇ ਭਾਬੀ ਨੂੰ ਹਾਂ ਕਰ ਦਿੱਤੀ। ਜਦ ਮੈਂ ਘਰ ਗੱਲ ਕੀਤੀ ਤਾਂ ਮੇਰੀ ਮਾਂ ਕਹਿਣ ਲੱਗੀ ਕਿ ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਭਾਬੀ ਕੋਲ ਪੜ੍ਹ ਲਿਆ ਕਰ, ਅੱਜ ਕੱਲ੍ਹ ਪਿੰਡਾਂ ਸ਼ਹਿਰਾਂ ਦੇ ਹਾਲਾਤ ਠੀਕ ਨਹੀਂ ਰਹਿੰਦੇ, ਨਿੱਤ ਮਾੜੀਆਂ ਖ਼ਬਰਾਂ ਸੁਣਨ ਨੂੰ ਇੱਥੇ ਤਾਂ ਮੇਰੀ ਨਿਗਾਹ ਸਾਹਮਣੇ ਰਹੇਂਗਾ। ਤਾਂ ਮੈਂ ਮਾਂ ਨੂੰ ਕਿਹਾ ਕਿ ਮੈਂ ਸ਼ਹਿਰ ਪੜ੍ਹਨ ਜਾਣਾ ਸੀ, ਨਾ ਕਿ ਵਿਦੇਸ਼। ਫਿਰ ਮੈਂ ਮਾਂ ਤੋਂ ਪ੍ਰਵਾਨਗੀ ਲੈ ਕੇ ਵੀਰ ਨਾਲ ਗੱਲ ਕੀਤੀ ਤੇ ਮੈਂ ਵੀਰ ਨੂੰ ਕਿਹਾ ਕਿ ਵੀਰੇ, ਭਾਬੀ ਕਹਿੰਦੀ ਸੀ ਕਿ ਤੂੰ ਅੰਗਰੇਜ਼ੀ ਦੀ ਟਿਊਸ਼ਨ ਮੇਰੇ ਕੋਲ ਪੜ੍ਹ ਲਿਆ ਕਰ ਤੇ ਮੈਂ ਐਮ.ਏ. ਕੀਤੀ ਹੈ, ਜੇ ਕਹੋ ਤਾਂ ਮੈਂ ਦੋ ਚਾਰ ਦੋਸਤਾਂ ਨੂੰ ਪੁੱਛ ਲੈਂਦਾ ਹਾਂ। ਤਾਂ ਇਹ ਸੁਣ ਕੇ ਉਹ ਕਹਿਣ ਲੱਗਾ ਕਿ ਕੰਨ ਖੋਲ੍ਹ ਕੇ ਸੁਣ ਲੈ, ਤੂੰ ਟਿਊਸ਼ਨ ਪੜ੍ਹ ਚਾਹੇ ਨਾ ਪੜ੍ਹ, ਪਰ ਕਿਸੇ ਹੋਰ ਨੂੰ ਨਾ ਕਹੀਂ, ਨਾ ਲੈ ਕੇ ਆਈਂ। ਇਸ ਨੂੰ ਤਾਂ ਘਰ ਦੇ ਕੰਮ ਹੀ ਨਹੀਂ ਮੁੱਕਦੇ, ਤੈਨੂੰ ਪਤਾ ਨਹੀਂ ਕਿਵੇਂ ਹਾਂ ਕਰ ਦਿੱਤੀ। ਤੈਨੂੰ ਤਾਂ ਮੈਂ ਮਨ੍ਹਾ ਨਹੀਂ ਕਰ ਸਕਦਾ ਕਿਉਂਕਿ ਤੇਰੇ ਪਿਤਾ ਜੀ ਕਾਰਨ ਮੈਂ ਚੰਗਾ ਪੜ੍ਹ ਲਿਖ ਕੇ ਚੰਗੀ ਨੌਕਰੀ ਲੱਗਾ ਤੇ ਸੋਹਣੇ ਘਰ ਵਿੱਚ ਵਿਆਹਿਆ ਹੋਇਆ। ਪਰ ਫਿਰ ਇਹ ਕਹਿ ਕੇ ਕੁਝ ਰੁਕ ਗਿਆ ਤੇ ਮੈਂ ਵੀ ਕੁਝ ਪੁੱਛਣਾ ਮੁਨਾਸਿਬ ਨਾ ਸਮਝਿਆ। ਤਾਂ ਇਹ ਸੁਣ ਗੁਰਪ੍ਰੀਤ ਲਾਲੀ ਨੂੰ ਕਹਿਣ ਲੱਗਾ ਕਿ ਕਮਲਿਆ, ਤੂੰ ਪੂਰੀ ਗੱਲ ਜਾਣਨ ਦੀ ਗੱਲ ਤਾਂ ਕਰ ਸਕਦਾ ਸੀ, ਸ਼ਾਇਦ ਉਸ ਦੀ ਸਮੱਸਿਆ ਦਾ ਕੋਈ ਹੱਲ ਨਿਕਲ ਆਉਂਦਾ। ਤੇ ਇਹ ਸੁਣ ਕੁਲਵਿੰਦਰ ਵੀ ਲਾਲੀ ਨੂੰ ਕਹਿਣ ਲੱਗੀ ਕਿ ਤੁਹਾਨੂੰ ਜੋਤੀ ਦੇ ਘਰ ਵਾਲੇ ਨੂੰ ਪੁੱਛਣਾ ਚਾਹੀਦਾ ਸੀ ਕਿ ਉਹ ਜੋਤੀ ਨੂੰ ਕਿਉਂ ਕੰਮ ਨਹੀਂ ਕਰਨ ਦੇਣਾ ਚਾਹੁੰਦਾ ਸੀ, ਕਿਉਂ ਉਸ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਸੀ। ਜੇ ਜੋਤੀ ਨੌਕਰੀ ਲੱਗਦੀ ਤਾਂ 30-40 ਹਜ਼ਾਰ ਨਾ ਸਹੀ, 10-15 ਹਜ਼ਾਰ ਤਾਂ ਆਉਂਦਾ। ਘਰ ਦੇ ਕੰਮਾਂ ਲਈ ਨੌਕਰ ਨੌਕਰਾਣੀਆਂ ਰੱਖ ਸਕਦੇ ਸੀ। ਜੇ ਜੋਤੀ ਨੌਕਰੀ ਲੱਗਦੀ ਤਾਂ ਕਈਆਂ ਨੂੰ ਰੋਜ਼ਗਾਰ ਮਿਲਣਾ ਸੀ। ਪਰ ਪਤਾ ਨਹੀਂ ਮਰਦ ਪ੍ਰਧਾਨ ਸਮਾਜ ਕਦ ਤੱਕ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦਾ ਰਹੇਗਾ।
ਔਰਤਾਂ ਨਾਲੇ ਦਫ਼ਤਰ ਕੰਮ ਕਰਦੀਆਂ ਨੇ ਤੇ ਨਾਲੇ ਘਰ ਦੇ ਕੰਮਾਂ 'ਚ ਪਿਸਦੀਆਂ ਨੇ। ਤਾਂ ਇਹ ਗੱਲ ਸੁਣ ਗੁਰਪ੍ਰੀਤ ਕਹਿਣ ਲੱਗਾ ਕਿ ਸਾਡੇ ਕੋਲ ਅਕਸਰ ਅਜਿਹੇ ਕਈ ਕੇਸ ਆਏ ਹਨ, ਜਿਨ੍ਹਾਂ ਦਾ ਹੱਲ ਦੋਵਾਂ ਧਿਰਾਂ ਨੂੰ ਸਮਝਾ ਕੇ ਦੱਸਿਆ ਗਿਆ। ਜਿਹੜੇ ਸਮਝ ਗਏ ਉਹ ਪਰਿਵਾਰ ਹੱਸਦੇ ਵਸਦੇ ਤੇ ਜਿਹੜੇ ਨਹੀਂ ਸਮਝੇ ਉਹ ਥਾਣੇ, ਕਚਹਿਰੀਆਂ ਜਾਂ ਪਖੰਡੀਆਂ ਦੇ ਡੇਰੇ ਟੂਣੇ ਕਰਵਾ ਕੇ ਘਰ ਬਰਬਾਦ ਕਰ ਰਹੇ ਹਨ। ਸਮੱਸਿਆ ਦਾ ਹੱਲ ਮਾਹਿਰ ਤੋਂ ਕਰਵਾਉਣ ਦੀ ਥਾਂ ਆਪੋ 'ਚ ਹੱਥੋਂ ਪਾਈ ਗਾਲੀ ਗਲੋਚ ਕਰੀ ਜਾਣਗੇ। ਤਾਂ ਇਹ ਸੁਣ ਕੁਲਵਿੰਦਰ ਗੁਰਪ੍ਰੀਤ ਨੂੰ ਕਹਿਣ ਲੱਗੀ ਕਿ ਬੱਸ ਕਰੋ, ਤੁਸੀਂ ਤਾਂ ਲੈਕਚਰ ਹੀ ਦੇਣ ਲੱਗ ਪਏ। ਤਾਂ ਗੁਰਪ੍ਰੀਤ ਕਹਿਣ ਲੱਗਾ ਕਿ ਤੈਨੂੰ ਇਹ ਲੈਕਚਰ ਲੱਗਦਾ, ਸਿਆਣੇ ਕਹਿੰਦੇ ਨੇ ਸੁਣੋ ਸਭ ਦੀ, ਕਰੋ ਮਨ ਦੀ, ਨਾਲੇ ਕਹਿੰਦੇ ਨੇ ਕਿ ਘੱਟ ਬੋਲੋ, ਪਰ ਮੈਂ ਤਾਂ ਨਾਰੀ ਦੇ ਹੱਕ 'ਚ ਬੋਲ ਰਿਹਾ ਸੀ। ਫਿਰ ਗੁਰਪ੍ਰੀਤ ਲਾਲੀ ਵੱਲ ਮੂੰਹ ਕਰਕੇ ਕਹਿਣ ਲੱਗਾ ਕਿ ਚੱਲ ਅੱਗੇ ਦੱਸ ਕੀ ਹੋਇਆ। ਤਾਂ ਲਾਲੀ ਕਹਿਣ ਲੱਗਾ ਕਿ ਫਿਰ ਮੈਂ ਜੋਤੀ ਕੋਲ ਟਿਊਸ਼ਨ ਪੜ੍ਹਨ ਲੱਗ ਗਿਆ। ਜਦੋਂ ਵੀ ਮੈਂ ਜੋਤੀ ਦੇ ਘਰ ਜਾਣਾ ਤਾਂ ਉਸ ਨੇ ਦੁੱਧ ਗਰਮ ਕਰਕੇ ਦੇਣਾ, ਕਦੇ ਕੁਝ ਖਾਣ ਨੂੰ ਦਿੰਦੀ, ਕਦੇ ਕੁਝ। ਜੇ ਮੈਂ ਇਨਕਾਰ ਕਰਦਾ ਤਾਂ ਧੱਕੇ ਨਾਲ ਖਵਾ ਦਿੰਦੀ। ਮੇਰਾ ਬਹੁਤ ਖਿਆਲ ਰੱਖਦੀ, ਮੈਂ ਬਹੁਤ ਇੱਜ਼ਤ ਕਰਦਾ ਸੀ। ਪਰ ਫਿਰ ਕੁਝ ਦਿਨ ਜੋਤੀ ਹੋਰ ਹੀ ਗੱਲਾਂ ਕਰਨ ਲੱਗ ਪਈ। ਕਦੇ-ਕਦੇ ਰੋਣ ਲੱਗ ਜਾਂਦੀ। ਜਦ ਮੈਂ ਚੁੱਪ ਕਰਵਾਉਂਦਾ ਤਾਂ ਬੜੀ ਮੁਸ਼ਕਲ ਨਾਲ ਕਰਦੀ। ਮੈਂ ਕਈ ਵਾਰ ਅੱਕ ਕੇ ਕਹਿ ਦਿੰਦਾ ਕਿ ਭਾਬੀ ਤੂੰ ਇੰਜ ਰੋਇਆ ਨਾ ਕਰ, ਮੇਰੇ ਦਿਲ ਨੂੰ ਕੁਝ ਹੋਣ ਲੱਗਦਾ, ਮੈਂ ਅੱਗੇ ਤੋਂ ਟਿਊਸ਼ਨ ਪੜ੍ਹਨ ਨਹੀਂ ਆਉਣਾ। ਤਾਂ ਜੋਤੀ ਆਖਦੀ ਕਿ ਤੂੰ ਇੰਜ ਨਾ ਆਖਿਆ ਕਰ, ਤੈਨੂੰ ਦੇਖ-ਦੇਖ ਮੈਂ ਜਿਉਂਦੀ ਹਾਂ, ਮੈਨੂੰ ਤੇਰੇ ਤੋਂ ਬਹੁਤ ਉਮੀਦਾਂ ਹਨ। ਤਾਂ ਮੈਂ ਕਿਹਾ ਕਿ ਭਾਬੀ ਤੂੰ ਇਹ ਕੀ ਆਖ ਰਹੀ ਐਂ? ਤਾਂ ਜੋਤੀ ਕਹਿਣ ਲੱਗੀ ਕਿ ਮੈਨੂੰ ਮੇਰੇ ਨਾਮ ਨਾਲ ਬੁਲਾਇਆ ਕਰ, ਤੂੰ ਮੈਨੂੰ ਬਹੁਤ ਸੋਹਣਾ ਪਿਆਰਾ ਲੱਗਦਾ ਏਂ। ਜਦ ਮੈਂ ਕਿਹਾ ਕਿ ਭਾਬੀ ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਤਾਂ ਮੇਰੀ ਭਾਬੀ ਨੇ ਰੋਂਦਿਆਂ ਸਾਰੀ ਗੱਲ ਦੱਸ ਦਿੱਤੀ ਤੇ ਇਹ ਵੀ ਕਿਹਾ ਕਿ ਮੈਂ ਤੈਨੂੰ ਕਿਸੇ ਕੰਮ ਲਈ ਮਜਬੂਰ ਨਹੀਂ ਕਰਾਂਗੀ, ਠੰਡੇ ਦਿਮਾਗ ਨਾਲ ਸੋਚ ਵਿਚਾਰ ਕਰ ਲਵੀਂ, ਜੋ ਫੈਸਲਾ ਤੂੰ ਕਰੇਂਗਾ ਉਹ ਮੈਨੂੰ ਮਨਜ਼ੂਰ ਹੋਵੇਗਾ, ਬਸ ਤੂੰ ਟਿਊਸ਼ਨ ਨਾ ਛੱਡੀਂ, ਜਦ ਤੱਕ ਪੜ੍ਹਨਾ ਹੈ ਪੜ੍ਹ ਲਿਆ ਕਰ। ਫਿਰ ਮੈਂ ਕਈ ਵਾਰ ਜੋਤੀ ਦੇ ਘਰ ਚਲਿਆ ਜਾਂਦਾ। ਹਰ ਵੇਲੇ ਮੈਨੂੰ ਉਸ ਕੋਲ ਰਹਿਣਾ ਚੰਗਾ ਲੱਗਦਾ, ਕਦੇ ਦੂਰ ਜਾਣ ਨੂੰ ਦਿਲ ਨਾ ਕਰੇ। ਮੇਰੀ ਮਾਂ ਵੀ ਕਈ ਵਾਰ ਔਖੀ ਹੋ ਜਾਂਦੀ ਤੇ ਉੱਧਰ ਜੋਤੀ ਦਾ ਘਰਵਾਲਾ ਵੀ ਜੋਤੀ ਨਾਲ ਔਖਾ ਹੋਇਆ ਕਰੇ। ਜੋਤੀ ਨੇ ਮੈਨੂੰ ਕਈ ਵਾਰ ਦੱਸਿਆ ਕਿ ਮੇਰਾ ਪਤੀ ਕਈ ਵਾਰ ਮੈਨੂੰ ਧਮਕੀਆਂ ਦੇ ਚੁੱਕਾ ਹੈ ਕਿ ਜੇ ਲਾਲੀ ਘਰ ਨਾ ਆਉਣੋਂ ਹਟਿਆ ਤਾਂ ਮੈਂ ਉਸ ਦੇ ਮਾਂ-ਬਾਪ ਨੂੰ ਕਹਿ ਦਿਆਂਗਾ ਤੇ ਉਸ ਦਾ ਆਉਣਾ ਬੰਦ ਕਰਵਾ ਦੇਵਾਂਗਾ। ਤਾਂ ਫਿਰ ਮੈਂ ਵੀ ਹਾਰ ਕੇ ਕਹਿ ਦਿੱਤਾ ਕਿ ਜੇ ਤੁਸੀਂ ਲਾਲੀ ਜਾਂ ਉਸ ਦੇ ਮਾਂ-ਬਾਪ ਨੂੰ ਕੁਝ ਕਿਹਾ ਤਾਂ ਮੈਂ ਵੀ ਸਾਰੇ ਲੋਕਾਂ ਨੂੰ ਤੇਰੇ ਬਾਰੇ ਦੱਸ ਦੇਵਾਂਗੀ। ਮੈਂ ਕਦ ਤੱਕ ਆਪਣੇ ਸਿਰ 'ਤੇ ਇਲਜ਼ਾਮ ਝੱਲਾਂਗੀ? ਤੇਰੀਆਂ ਗਲਤੀਆਂ ਦੀ ਸਜ਼ਾ ਮੈਂ ਭੁਗਤ ਰਹੀ ਹਾਂ। ਮੈਡੀਕਲ ਰਿਪੋਰਟ ਮੁਤਾਬਕ ਵੀ ਤੁਸੀਂ ਫਿੱਟ ਨਹੀਂ ਹੋ। ਗੁਰਪ੍ਰੀਤ ਨੇ ਜਾਣਨਾ ਚਾਹਿਆ ਕਿ ਕੀ ਗੱਲ ਸੀ ਤਾਂ ਲਾਲੀ ਨੇ ਕੁਝ ਦੱਸਣ ਤੋਂ ਇਨਕਾਰ ਕਰ ਦਿੱਤਾ। ਜਦ ਕੁਲਵਿੰਦਰ ਨੇ ਕਿਹਾ ਕਿ ਚਲੋ ਸਾਰੀਆਂ ਗੱਲਾਂ ਛੱਡੋ, ਪਹਿਲਾਂ ਇਹ ਦੱਸੋ ਕਿ ਜੋਤੀ ਦੇ ਘਰਵਾਲਾ ਕਿਵੇਂ ਮਰਿਆ ਸੀ? ਤਾਂ ਲਾਲੀ ਰੋਂਦਿਆਂ ਹੋਇਆਂ ਕਹਿਣ ਲੱਗਾ ਕਿ ਜੋਤੀ ਦਾ ਘਰਵਾਲਾ ਆਪ ਕੁਝ ਖਾ ਕੇ ਮਰਿਆ ਸੀ, ਉਸ ਦੇ ਮਾਂ-ਬਾਪ ਨੇ ਚੁੱਪ ਚਪੀਤੇ ਸੰਸਕਾਰ ਕਰਾ ਦਿੱਤਾ।
ਤਾਂ ਜੋ ਕੋਈ ਬਦਨਾਮੀ ਨਾ ਹੋਵੇ, ਕਿਉਂਕਿ ਜੋਤੀ ਨੇ ਆਪਣੇ ਵਿਆਹ ਤੋਂ ਬਾਅਦ ਸਭ ਕੁਝ ਆਪਣੀ ਸੱਸ ਨੂੰ ਦੱਸ ਦਿੱਤਾ ਸੀ ਤੇ ਉਸ ਦੀ ਸੱਸ ਆਪਣੇ ਮੁੰਡੇ 'ਚ ਕੋਈ ਨੁਕਸ ਨਾ ਕੱਢੇ, ਸਗੋਂ ਜੋਤੀ 'ਚ ਕੱਢਦੀ ਰਹਿੰਦੀ ਤੇ ਸਿਆਣਿਆਂ ਦੇ ਚੱਕਰ 'ਚ ਪੈ ਗਈ। ਪਰ ਜੋਤੀ ਨੇ ਕਿਤੇ ਵੀ ਜਾਣ ਤੋਂ ਇਨਕਾਰ ਕਰ ਦਿੱਤਾ। ਜੋਤੀ ਦਾ ਘਰਵਾਲਾ ਤਾਂ ਹੀ ਉਸ ਨੂੰ ਕਿਤੇ ਨੌਕਰੀ ਨਹੀਂ ਸੀ ਕਰਨ ਦਿੰਦਾ, ਕਿਉਂਕਿ ਉਸ ਨੂੰ ਹਰ ਵੇਲੇ ਡਰ ਰਹਿੰਦਾ ਕਿ ਜੋਤੀ ਕਿਤੇ ਗੱਲ ਲੀਕ ਨਾ ਕਰ ਦੇਵੇ ਜਾਂ ਬਹਿਕ ਨਾ ਜਾਵੇ। ਜੋਤੀ ਦੇ ਕੋਈ ਬੱਚਾ ਨਾ ਹੋਣ ਕਰਕੇ ਜੋਤੀ ਪਰੇਸ਼ਾਨ ਰਹਿੰਦੀ ਸੀ। ਜੋਤੀ ਨੇ ਬੱਚੇ ਦੀ ਪ੍ਰਾਪਤੀ ਲਈ ਮੈਨੂੰ ਆਪਣਾ ਸ਼ਿਕਾਰ ਬਣਾਇਆ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਜੋਤੀ ਤੋਂ ਦੂਰ ਚਲਾ ਜਾਵਾਂ, ਪਰ ਜਾ ਨਾ ਸਕਿਆ। ਸਗੋਂ ਜੋਤੀ ਵੀ ਮੈਨੂੰ ਕਈ ਵਾਰ ਕਦੇ ਕਿਤੇ ਕਦੇ ਕਿੱਥੇ ਲੈ ਜਾਂਦੀ। ਜੋਤੀ ਨੂੰ ਆਪਣੇ ਪਤੀ ਦੀ ਥਾਂ ਨੌਕਰੀ ਮਿਲ ਗਈ ਸੀ। ਹੁਣ ਉਹ ਆਪਣੀ ਤਨਖਾਹ ਆਪਣੀ ਮਰਜ਼ੀ ਨਾਲ ਖਰਚਦੀ। ਉਸ ਨੇ ਆਪਣਾ ਪੁਰਾਣਾ ਘਰ ਢਾਹ ਕੇ ਨਵੀਂ ਕੋਠੀ ਪਾਈ, ਜਿਸ ਦਾ ਮੈਨੂੰ ਕੋਈ ਦੁੱਖ ਨਹੀਂ, ਪਰ। ਪਰ ਫਿਰ ਕੁਝ ਕਹਿੰਦਾ ਰੁਕ ਗਿਆ।